ਉਹ ਢੈਪਈ ਪਿੰਡ ਦਾ ਵੀਰੀ ਇਸ ਵੇਲੇ ਉਹ ਬੱਲੇ ਬੱਲੇ ਕਰਵਾਉਂਦਾ ਹੋਇਆ, ਉਹ ਬਾਲੇ ਵੱਡੇ ਮੇਲੇ ਦੇ ਪੜਾਕੇ। ਇਹ ਮਿਹਨਤ ਬੋਲੀ ਐ, ਉਹ ਕੰਮ ਧੰਦੇ ਛੱਡਿਆ ਮੁੰਡਿਆਂ ਨੇ ਤੇ ਦੁਨੀਆ 'ਚ ਕਹਿੰਦੇ ਸ਼ੱਕਰਪੁਰ ਸ਼ੱਕਰਪੁਰ ਉਹ ਹੋਣ ਲੱਗਦੀ ਐ। ਜ਼ਿਲ੍ਹਾ ਲੁਧਿਆਣਾ, ਉਹ ਢੈਪਈ ਪਿੰਡ ਆ ਮੁੰਡੇ ਦਾ, ਜਿਹੜੇ ਪਿੰਡ ਦਾ ਕਹਿੰਦੇ ਦੁੱਲਾ ਖੇਡਿਆ ਮੇਰੇ ਮਿੱਤਰੋ। ਉਹ ਢੈਪਈ ਪਿੰਡ ਦਾ ਵੀਰੀ ਇਸ ਵੇਲੇ ਉਹ ਬੱਲੇ ਬੱਲੇ ਕਰਵਾਉਂਦਾ ਹੋਇਆ, ਉਹ ਬਾਲੇ ਵੱਡੇ ਮੇਲੇ ਦੇ ਪੜਾਕੇ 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 ਪੜਾਕੇ, ਉਹ ਢੇਰੀਆਂ ਦਿਸਣੋ।
ਕਮਾਲ ਕਰ ਗਿਆ। ਵਾਹ ਵਾਹ, ਨੌਜਵਾਨਾਂ ਦੇ ਰੀਸ ਹੈ, ਬਹੁਤ ਤਗੜਾ ਜੱਫਾ ਲਾਉਂਦਾ ਹੈ।
ਸਾਰੇ ਜਾਣੇ ਅਰਦਾਸ ਕਰੋ ਕਿ ਢੈਪਈ ਵਾਲਾ ਇਸ ਤਰ੍ਹਾਂ ਖੇਡ ਮੈਦਾਨਾਂ ਦੇ ਵਿੱਚ ਦੁਬਾਰਾ ਵਾਪਸੀ ਕਰੇ। ਜੇ ਤੁਹਾਨੂੰ veeri Dhaipai ਦੀ ਜੱਫਾ ਤੇ ਖੇਡ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਕਰਨਾ ਤੇ ਚੈਨਲ Kabaddi ਇੱਕ ਸੌ ਇੱਕ ਨੂੰ ਸਬਸਕ੍ਰਾਈਬ ਕਰਨਾ।